ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਜੀ ਨਾਲ ਆਪਣੀ ਇੱਕ ਕਵਿਤਾ ਸਾਂਝੀ ਕਰ ਰਹੇ ਹਾਂ, ਜਿਸ ਦੀ ਤਰੀਕ 28/8/2014 ਹੈ। ਆਓ ਆਪਾਂ ਕਵਿਤਾ ਸਾਂਝੀ ਕਰਦੇ ਹਾਂ। ਦੀਦ ਦੀ ਹਸਰਤ ਦੇ ਮਰ ਜਾਣ ਤੱਕ, ਹਿੰਮਤ ਦੀ ਹਿੰਮਤ ਦੇ ਹਰ ਜਾਣ ਤੱਕ। ਦੀਦ ਦੀ ਹਸਰਤ ਦੇ ਮਰ ਜਾਣ ਤੱਕ, ਹਿੰਮਤਾਂ ਦੀ ਹਿੰਮਤ ਦੇ ਹਰ ਜਾਣ ਤੱਕ। ਮੈਂ ਸੁੱਚੀ ਰੱਖਾਂਗਾ ਕਲੇਜੇ ਦੀ ਅਗਨ, ਮੌਸਮ ਦਰਦਾਂ ਦੇ ਆ ਕੇ ਗੁਜ਼ਰ ਜਾਣ ਤੱਕ। ਦੀਦ ਦੀ ਹਸਰਤ ਦੇ ਮਰ ਜਾਣ ਤੱਕ, ਹਿੰਮਤਾਂ ਦੀ ਹਿੰਮਤ ਦੇ ਹਰ ਜਾਣ ਤੱਕ। ਮੈਂ ਸੁੱਚੀ ਰੱਖਾਂਗਾ ਕਲੇਜੇ ਦੀ ਅਗਨ, ਮੌਸਮ ਦਰਦਾਂ ਦੇ ਆ ਕੇ ਗੁਜ਼ਰ ਜਾਣ ਤੱਕ। ਮੈਂ ਬੰਜਰ ਜ਼ਮੀਂ ਹਾਂ, ਇੱਕ ਝੂਠਾ ਯਕੀਂ ਹਾਂ। ਮੈਂ ਬੰਜਰ ਜ਼ਮੀਂ ਹਾਂ, ਇੱਕ ਝੂਠਾ ਯਕੀਂ ਹਾਂ। ਮੈਂ ਬੋਏ ਖ਼ਾਬਾਂ ਦਾ ਅਣਪੁੰਗਰਿਆ ਬੀ ਹਾਂ। ਮੈਂ ਬੰਜਰ ਜ਼ਮੀਂ ਹਾਂ, ਇੱਕ ਝੂਠਾ ਯਕੀਂ ਹਾਂ। ਮੈਂ ਬੋਏ ਖ਼ਾਬਾਂ ਦਾ ਅਣਪੁੰਗਰਿਆ ਬੀ ਹਾਂ। ਫ਼ਕਤ ਇੰਤਜ਼ਾਰ ਹਾਂ ਮੁਸਲਸਲ ਤੇਰੇ ਲਈ, ਫ਼ਕਤ ਇੰਤਜ਼ਾਰ ਹਾਂ ਮੁਸਲਸਲ ਤੇਰੇ ਲਈ, ਮੇਰੇ ਸ਼ਹਿਰ ਤੇਰੇ ਆਉਣ ਤੱਕ, ਵਰ ਜਾਣ ਤੱਕ। ਫ਼ਕਤ ਇੰਤਜ਼ਾਰ ਹਾਂ ਮੁਸਲਸਲ ਤੇਰੇ ਲਈ, ਮੇਰੇ ਸ਼ਹਿਰ ਤੇਰੇ ਆਉਣ ਤੱਕ, ਵਰ ਜਾਣ ਤੱਕ। ਦੀਦ ਦੀ ਹਸਰਤ ਦੇ ਮਰ ਜਾਣ ਤੱਕ, ਹਿੰਮਤਾਂ ਦੀ ਹਿੰਮਤ ਦੇ ਹਰ ਜਾਣ ਤੱਕ। ਰੱਖਾਂਗਾ ਧਾਹ ਤਾੜ ਕੇ, ਮਾਰ ਕੇ ਬੁਹਾਰ ਕੇ, ਭੁੱਖ ਰੱਖਾਂਗਾ ਫ਼ੈਸਲਿਆਂ ਦੇ ਪੈਰਾਂ 'ਚ ਹਾਰ ਕੇ। ਰੱਖਾਂਗਾ ਧਾਹ ਤਾੜ ਕੇ, ਮਾਰ ਕੇ ਬੁਹਾਰ ਕੇ, ਭੁੱਖ ਰੱਖਾਂਗਾ ਫ਼ੈਸਲਿਆਂ ਦੇ ਪੈਰਾਂ 'ਚ ਹਾਰ ਕੇ। ਤੇਰੇ ਮੈਥੋਂ ਬਿਨਾਂ ਰਹਿਣ ਦੀ ਘੜੀ ਤੱਕ, ਤੇਰੇ ਮੈਥੋਂ ਬਿਨਾਂ ਰਹਿਣ ਦੀ ਘੜੀ ਤੱਕ, ਤੇਰਾ ਮੇਰੇ ਬਿਨਾਂ ਜੀਣ ਤੱਕ, ਸਰ ਜਾਣ ਤੱਕ। ਰੱਖਾਂਗਾ ਧਾਹ ਤਾੜ ਕੇ, ਮਾਰ ਕੇ ਬੁਹਾਰ ਕੇ, ਭੁੱਖ ਰੱਖਾਂਗਾ ਫ਼ੈਸਲਿਆਂ ਦੇ ਪੈਰਾਂ 'ਚ ਹਾਰ ਕੇ। ਤੇਰੇ ਮੈਥੋਂ ਬਿਨਾਂ ਰਹਿਣ ਦੀ ਘੜੀ ਤੱਕ, ਤੇਰਾ ਮੇਰੇ ਬਿਨਾਂ ਜੀਣ ਤੱਕ, ਸਰ ਜਾਣ ਤੱਕ। ਰਹਿਣੇ ਧੜਕਦੇ ਤੜਫਦੇ ਮੇਰੇ ਬੋਲ, ਪੈਣੇ ਕਾਲਜੇ 'ਚ ਸ਼ਬੋ ਰੋਜ਼ ਮੇਰੇ ਹੌਲ। ਰਹਿਣੇ ਧੜਕਦੇ ਤੜਫਦੇ ਮੇਰੇ ਬੋਲ, ਪੈਣੇ ਕਾਲਜੇ 'ਚ ਸ਼ਬੋ ਰੋਜ਼ ਮੇਰੇ ਹੌਲ। ਦੋਹਾਂ ਦੇ ਸਫ਼ਰ ਤੋਂ ਵਿਛੜ ਜਾਣ ਬਾਅਦ, ਮੇਰੇ ਇਸ ਮੋੜ ਤੋਂ ਘਰ ਜਾਣ ਤੱਕ।
ਰਹਿਣੇ ਧੜਕਦੇ ਤੜਫਦੇ ਮੇਰੇ ਬੋਲ, ਪੈਣੇ ਕਾਲਜੇ 'ਚ ਸ਼ੱਬੋ ਰੋਜ਼ ਮੇਰੇ ਹੌਲ। ਦੋਹਾਂ ਦੇ ਸਫ਼ਰ ਤੋਂ ਵਿਛੜ ਜਾਣ ਬਾਅਦ, ਮੇਰੇ ਇਸ ਮੋੜ ਤੋਂ ਘਰ ਜਾਣ ਤੱਕ। ਦੀਦ ਦੀ ਹਸਰਤ ਦੀ ਮਰ ਜਾਣ ਤੱਕ, ਹਿੰਮਤਾਂ ਦੀ ਹਿੰਮਤ ਦੇ ਹਾਰ ਜਾਣ ਤੱਕ। ਧੰਨਵਾਦ।